ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਅਸੀਂ ਸਿਖਾਵਾਂਗੇ, ਸਿਖਾਵਾਂਗੇ ਨਹੀਂ, ਬਣਾ ਕੇ ਦਿਖਾਵਾਂਗੇ ਪੱਤਾ ਗੋਭੀ ਆਲੂ ਦੀ ਸਬਜ਼ੀ। ਆਹ ਆਪਾਂ ਰੱਖ ਲਿਆ ਤੇਲ, ਠੀਕ ਹੈ ਜੀ, ਤੇਲ ਰੱਖ ਲਿਆ। ਇਹਦੇ ਵਿੱਚ ਹੁਣ ਆਪਾਂ ਪਿਆਜ਼ ਪਾ ਦਾਂਗੇ।
ਆਹ ਕੱਟੇ ਹੋਏ ਨੇ ਆਪਾਂ ਪਿਆਜ਼ ਜੀ ਸਬਜ਼ੀ ਦੇ ਲਈ, ਕਿਉਂਕਿ ਇਹ ਸਬਜ਼ੀ ਦੇ ਵਿੱਚ ਅਸੀਂ ਥੋੜ੍ਹੇ ਲੰਮੇ ਪਿਆਜ਼ ਪਾਉਂਦੇ ਹਾਂ, ਕਿਉਂਕਿ ਥੋੜ੍ਹੇ ਥੋੜ੍ਹੇ ਟੇਸਟ ਆਉਂਦਾ ਫਿਰ ਬਾਅਦ ਦੇ ਵਿੱਚੋਂ ਪਿਆਜ਼ਾਂ ਤੋਂ, ਚੰਗਾ ਲੱਗਦਾ ਗਾ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾ ਦਾਂਗੇ।
ਲਓ ਜੀ, ਪਿਆਜ਼ ਪਾ ਦਿੱਤੇ ਨੇ ਆਪਾਂ। ਹੁਣ ਇਹਨੂੰ ਹਿਲਾਵਾਂਗੇ ਕੜਛੀ ਦੇ ਨਾਲ। ਹਿਲਾਤੇ ਨੇ ਜੀ, ਓਨਾ ਟਾਈਮ ਆਪਾਂ ਵੇਟ ਕਰਦੇ ਹਾਂ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਇਹ 'ਚ ਪਾਵਾਂਗੇ ਆਪਾਂ ਟਮਾਟਰ। ਸਵਰਗ ਤੋਂ ਝੂਟਾ ਲੈ ਕੇ ਵਾਪਸ ਆਉਣਾ ਮੈਂ, ਤੇਰੇ ਪੱਗ ਦੀ ਪੂਣੀ ਬਾਪੂ ਆਪ ਕਰਾਉਣਾ ਮੈਂ। ਤੇਰੇ ਹੁੰਦੇ ਜੱਟ ਨੂੰ ਟੇਢਾ ਟੇਢਾ ਕੌਣ ਝਾਕੂ, ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹੇ ਬਾਪੂ। ਹੁਣ ਆਪਾਂ ਇਹ 'ਚ ਟਮਾਟਰ ਪਾਵਾਂਗੇ ਜੀ। ਥੋੜ੍ਹਾ ਜਿਹਾ ਸੇਕ ਲੱਗ ਗਿਆ ਪਿਆਜ਼ਾਂ ਨੂੰ। ਹੁਣ ਆਪਾਂ ਇਹਨਾਂ 'ਚ ਟਮਾਟਰ ਪਾ ਦਾਂਗੇ। ਟਮਾਟਰ ਪਾ ਦਿੱਤੇ ਨੇ ਜੀ। ਹੁਣ ਕੜਛੀ ਦੇ ਨਾਲ ਹਿਲਾਵਾਂਗੇ ਜੀ। ਇਹਨਾਂ ਨੂੰ ਸੇਕ ਲੱਗਣ ਦਿਓ 5-7 ਮਿੰਟ। ਹੁਣ ਆਪਾਂ ਇਹ 'ਚ ਪਾਵਾਂਗੇ ਜੀ ਮੇਥੀ ਥੋੜ੍ਹੀ ਜਿਹੀ। ਮੇਥੀ ਪਾਤੀ, ਹੁਣ ਇਹਨੂੰ ਆਪਾਂ ਕੜਛੀ ਨਾਲ ਹਿਲਾਵਾਂਗੇ। ਇਹ ਆਪਣਾ ਪਿਆਜ਼ ਬਰਾਊਨ ਹੋ ਚੁੱਕੇ ਹਨ। ਹੁਣ ਆਪਾਂ ਇਹ 'ਚ ਲੂਣ ਮਿਰਚ ਪਾਈ ਦਿੰਨੇ ਆ। ਲਓ ਜੀ, ਲੂਣ ਮਿਰਚ ਪਾ ਦਿੰਨੇ ਆ ਆਪਾਂ ਇਹ 'ਚ। ਲੂਣ ਮਿਰਚ ਪਾ ਦਿੱਤਾ। ਹੁਣ ਫੇਰ ਇਹਨੂੰ ਕੜਛੀ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਹੋ ਗਿਆ। ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾਉਂਦੇ ਆ, ਜੋ ਕਿ ਥੱਲੇ ਨਾ ਲੱਗੇ, ਮਸਾਲਾ ਚੰਗੀ ਤਰ੍ਹਾਂ ਭੁੱਜਿਆ ਜਾਵੇ। ਪਾਣੀ ਆਪਾਂ ਪਾ ਦਿੱਤਾ ਵਾ।
ਲਓ ਜੀ, ਜਿੰਨਾ ਤੱਕ ਮਸਾਲਾ ਨਹੀਂ ਬਣਦਾ ਓਨਾ ਤੱਕ ਆਪਾਂ ਕਰਦੇ ਹਾਂ, ਕੀ ਕਰਦੇ ਹਾਂ, ਵੇਟ। ਲਓ ਜੀ, ਤਿਆਰ ਹੋਣ ਵਾਲਾ ਮਸਾਲਾ, ਦੇਖੋ ਘਿਓ ਛੱਡੀ ਜਾਂਦਾ ਇਹ। ਥੋੜ੍ਹਾ ਜਿਹਾ ਰਹਿ ਗਿਆ ਬਸ, 2 ਕੁ ਮਿੰਟ ਹੋਰ ਇਹਨੂੰ ਸੇਕ ਲਵਾਵਾਂਗੇ।
ਆ ਪਏ ਨੇ ਆਪਣੇ ਆਲੂ ਧੋ ਸਮਾਰ ਕੇ ਰੱਖੇ, ਆ ਪਈ ਆ ਗੋਭੀ।
ਹੁਣ ਆਪਾਂ ਇਹ 'ਚ ਆਲੂ ਪਾ ਦਾਂਗੇ। ਪਹਿਲਾਂ ਆਲੂ ਪਾਉਣੀ ਹੁੰਦੀ ਆ ਮੈਂ ਤਾਂ, ਤੁਸੀਂ ਕੀ ਪਾਉਂਦੇ ਹੋ ਦੱਸਿਓ ਕਮੈਂਟਾਂ ਦੇ ਵਿੱਚ। ਪਹਿਲਾਂ ਆਲੂ ਪਾ ਦਿੱਤੇ ਨੇ, ਹੁਣ ਆਪਾਂ ਇਹ 'ਚ ਗੋਭੀ ਪਾ ਦਾਂਗੇ, ਇਹਨੂੰ 2 ਕੁ ਮਿੰਟ ਹਿਲਾ ਕੇ। ਹੁਣ ਇਹ 'ਚ ਪਾਉਣੇ ਆ ਜੀ ਗੋਭੀ। ਆਓ ਜੀ ਗੋਭੀ ਜੀ, ਲਓ ਜੀ ਗੋਭੀ ਪਾਉਣ ਲੱਗੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਮਿਕਸ ਕਰਤੀ ਆਪਾਂ ਗੋਭੀ ਪਾ ਕੇ ਵਿੱਚ। ਹੁਣ ਆਪਾਂ ਇਹਨੂੰ ਢੱਕ ਦਾਂਗੇ, ਫਿਰ ਆਪਾਂ ਦੇਖਦੇ ਹਾਂ ਗੋਭੀ ਕਿਵੇਂ ਦੀ ਬਣਦੀ ਆ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਸਾਡੇ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।